ਅੱਜ ਬੜਾ ਇਤਿਹਾਸਕ ਮੌਕਾ ਔਰ ਇਤਿਹਾਸਕ ਪਲ ਨੇ ਥੋੜੇ ਸਮੇਂ ਦੇ ਵਿੱਚ ਹੀ ਮੱਲ ਕੌਮ ਨੂੰ ਇੱਕ ਮੱਲ ਪੰਥ ਪ੍ਰਵਾਨਤ ਪ੍ਰਧਾਨ ਦਿੱਤਾ ਜਾ ਰਿਹਾ ਔਰ ਮੈਂ ਕਹਿ ਸਕਦਾ ਕਿ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਸਿੰਘ ਸਹਿਬਾਨ ਨੇ ਜੋ ਫਰਮਾਨ ਕੌਮ ਦੇ ਨਾਂ ਤੇ ਪੰਥ ਦੇ ਨਾਂ ਤੇ ਪੰਜਾਬੀਆਂ ਨੂੰ ਸੁਣਾਇਆ ਸੀ ਉਹਦੀ ਪੂਰਤੀ ਹੋਣ ਜਾ ਰਹੀ ਹੈ ਥੋੜੇ ਪਰਾਂ ਦੇ ਵਿੱਚ ਔਰ ਅਸੀਂ ਕਹਿ ਸਕਦੇ ਹਾਂ ਕਿ ਪ੍ਰਧਾਨ ਦੀ ਚੋਣ ਤੋਂ ਬਾਅਦ ਪੰਜਾਬ ਤੇ ਪੰਜਾਬੀ ਦੀ ਗੱਲ ਕਰਨ ਲਈ ਪੰਜਾਬ ਦੇ ਹੱਕਾਂ ਲਈ ਪੰਜਾਬੀ ਪੰਜਾਬ ਨੂੰ ਬਚਾਉਣ ਲਈ ਅੱਜ ਪੰਜਾਬ ਦਾ ਸੱਭਿਆਚਾਰ ਖਤਮ ਹੁੰਦਾ ਜਾ ਰਿਹਾ ਪੰਜਾਬ ਖਤਮ ਹੁੰਦਾ ਜਾ ਰਿਹਾ ਪੰਜਾਬ ਦਾ ਮਹਾਨਦਰਾ ਖਤਮ ਹੁੰਦਾ ਜਾ ਰਿਹਾ ਪੰਜਾਬ ਤੇ ਗੈਰ ਪੰਜਾਬੀਆਂ ਨੇ ਕਬਜ਼ਾ ਕਰ ਲਿਆ ਉਹ ਬਾਹਰਲੇ ਲੋਕਾਂ ਨੇ ਆਣ ਕੇ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਖਰੀਦ ਲੀਆਂ ਤੇ ਪੰਜਾਬੀਆਂ ਨੂੰ ਪੰਜਾਬ ਤੋਂ ਬਾਹਰ ਧੱਕਿਆ ਜਾ ਰਿਹਾ ਪੰਜਾਬ ਦੇ ਡੈਮਾਂ ਤੇ ਕਬਜ਼ਾ ਕਰ ਲਿਆ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਤੇ 60 40 ਦੀ ਰੇਸ਼ੋ ਖਤਮ ਕਰਤੀ ਤੇ ਪੰਜਾਬ ਵਿੱਚ ਲਾਲ ਐਸਨੈਸ ਹੋਈ ਵੀ ਆ ਪੰਜਾਬ ਦੇ 50 ਕਿਲੋਮੀਟਰ ਏਰੀਆ ਤੇ ਵੀ ਐਸਫ ਬਿਠਾਤੀ ਲਿਆ ਕੇ ਪੰਜਾਬ ਦੇ ਬੜੇ ਅਹਿਮ ਮਸਲੇ ਨੇ ਕੌਮ ਦੇ ਵੀ ਬੜੇ ਮਸਲੇ ਨੇ ਲੰਮੇ ਸਮੇਂ ਤੋਂ ਐਸਜੀਪੀਸੀ ਦੀ ਚੋਣ ਨਹੀਂ ਹੋਈ ਉਹ ਐਸਜੀਪੀਸੀ ਦੀ ਚੋਣ ਕਰਾਉਣਾ ਸਾਡਾ ਸਭ ਤੋਂ ਪਹਿਲਾ ਕੰਮ ਹੋਏਗਾ ਦੂਜਾ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਤੇ ਜਿਹੜਾ ਕਾਬਜ ਹੋ ਰਹੇ ਨੇ ਗੈਰ ਪੰਜਾਬੀ ਲੈਣ ਕੇ ਜਿਵੇਂ ਸਾਜਦ ਦੇ ਤਹਿਤ ਉਹਨਾਂ ਨੂੰ ਓਪਣਾ ਸਾਡਾ ਦੂਜਾ ਕੰਮ ਹੋਏਗਾ ਆਲ ਇੰਡੀਆ ਗੁਰਦੁਆਰਾ ਐਕਟ ਬਣਾਉਣ ਤੇ ਵੀ ਅਸੀਂ ਯਤਨ ਕਰਾਂਗੇ ਔਰ ਦੇਸ਼ ਦੇ ਵਿੱਚ ਹਕੀਕੀ ਰੂਪ ਵਿੱਚ ਸੰਗੀ ਢਾਂਚਾ ਜੋ ਸ਼੍ਰੋਮਣੀ ਅਕਾਲੀ ਦਲ ਦੀ ਵਿਰਾਸਤ ਹੀ ਸੋਚ ਆ 1978 ਦਾ ਆਲ ਇੰਡੀਆ ਅਕਾਲੀ ਕਾਨਫਰੰਸ ਦਾ ਜਿਹੜਾ ਅਨੰਦਪੁਰ ਸਾਹਿਬ ਦਾ ਸੋਧਿਆ ਹੋਇਆ ਮਤਾ ਉਥੇ ਅਸੀਂ ਪਹਿਰਾ ਧਮਾ ਜੀ ਅੱਜ ਸ਼ਾਮ ਨੂੰ ਲਾਸਟ ਲੈ ਕੇ ਕਿਵੇਂ ਦੇਖਣੀ ਸਾਂ ਅੱਜ ਬੜੇ ਸੈਮਤੀ ਨਾਲ ਹੋਏਗੀ ਜੋਨ ਪ੍ਰਧਾਨ ਦੀ ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੇ ਡੈਲੀਗੇਟ ਚੁਣੇ ਗਏ ਨੇ ਸਾਰੇ ਪੰਜਾਬ ਦੇ ਵਿੱਚ ਤੇਰੀ ਪੰਜ ਮੈਂਬਰੀ ਕਮੇਟੀ ਗਈ ਆ ਕਿਤੇ ਵਿਵਾਦ ਨਹੀਂ ਹੋਇਆ ਕਿਤੇ ਟਕਰਾ ਨਹੀਂ ਹੋਇਆ ਬੜੇ ਆਮ ਸਹਿਮਤੀ ਨਾਲ ਸਾਰੇ ਡੈਲੀਗੇਟ ਚੁਣੇ ਗਏ ਨੇ ਪ੍ਰਧਾਨ ਵੀ ਹੋਣ ਸਹਿਮਤੀ ਨਾਲ ਚੰਦਮਾਇਆ ਸਾਹਿਬ ਅਸਲੀ ਅਕਾਲੀ ਨਕਲੀ ਅਕਾਲੀ ਪ੍ਰਾਊਡੂ ਵੀ ਅਕਾਲੀ ਬੜੇ ਸਲੋਗਨ ਨੇ ਸੋਸ਼ਲ ਮੀਡੀਆ ਤੇ ਇਸ ਵੇਲੇ ਸਾਂਝੇ ਦੇਖੋ ਜਿਹੜੇ ਵੀ ਸਲੋਗਨ ਸਲੋਗਨ ਭਾਵੇਂ ਕੋਈ ਲੱਗੀ ਜਾਂਦਾ ਅਸਲੀਅਤ ਦਾ ਪੰਥ ਨੇ ਫੈਸਲਾ ਕਰਨਾ ਪੰਥ ਨੇ ਫੈਸਲਾ ਕਰਨਾ ਕਿ ਅਸਲੀ ਕੌਣਾ ਨਕਲੀ ਕੌਣਾ ਤੇ ਦੂਜੀ ਗੱਲ ਆ ਵੀ ਅਸਲੀ ਉਹੀ ਹੋਏਗਾ ਜੋ ਵਿਰਾਸਤੀ ਸੋਚਣਾ ਚਲੇਗਾ ਹੁਣ ਜੇ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਨ ਤੋਂ ਵੀ ਜਿਹਨਾਂ ਨੇ ਰੋਗਤਾ ਉਹ ਵੀ ਭਾਈ ਗੁਰਦਾਸ ਜੀ ਤੋਂ ਰੋਗਤਾ ਤੇ ਹੁਣ ਤੁਸੀਂ ਦੇਖ ਲਓ ਵੀ ਵਿਰਾਸਤੀ ਕੌਣ ਨੇ ਤੇ ਵਿਰਾਸਤ ਤੇ ਪਹਿਰਾ ਦੇਣ ਵਾਲੇ ਕੌਣ ਨੇ ਅਸੀਂ ਆ ਬਦਲਵਾ ਥਾਂ ਲਿਆ ਇਹ ਇਤਿਹਾਸਿਕ ਥਾਂ ਬੁਰਜ ਕਾਲੀ ਫੁੱਲਾ ਸਿੰਘ ਦਾ ਤੇ ਕੁਦਰਤ ਪਰਮਾਤਮਾ ਠੀਕ ਕਰਦਾ ਤੇ ਇੱਥੇ ਆਣ ਕੇ ਹੁਣ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਇਹ ਤਾਂ ਵਾਧ ਪ੍ਰਧਾਨ ਦੀ ਚੋਣ ਹੋਣੀ ਹੈ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਵੱਲੋਂ ਬੀਤੇ ਦਿਨੀ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਬਿਆਨ ਦਿੱਤਾ ਗਿਆ ਕਿ ਉਹਨਾਂ ਦਾ ਨਾਮ ਬੀਬੀ ਸਰਬੰਦ ਕੌਰ ਹੋਰਾ ਦੇ ਸਾਹਮਣੇ ਪ੍ਰਧਾਨਗੀ ਦੇ ਅਹੁਦੇ ਤੇ ਨਾਮ ਵਿਚਾਰਿਆ ਜਾਏ ਉਹਨਾਂ ਦੇ ਸਾਹਮਣੇ ਮੁਕਾਬਲਾ ਨਹੀਂ ਕਰਨੀਏ ਜੇਕਰ اجلاس ਦੇ ਵਿੱਚ ਉਹਨਾਂ ਦਾ ਨਾਮ ਅੱਗੇ ਆਂਦਾ ਹੈ ਤੇ ਕੀ ਉਹਨਾਂ ਵੱਲੋਂ ਕੋਈ ਗੱਲਬਾਤ ਕੀਤੀ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਸ਼ਾਬਾਸ਼ ਹੈ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਮਤਲਬ ਕਿ ਆਪਣੀ ਸਤਿਭਾਵਨਾ ਦਿਖਾਈ ਆ ਉਹਨਾਂ ਨੇ ਪਿਆਰ ਦਿਖਾਇਆ ਬੀਬੀ ਹਰਸਰ ਬੀਬੀ ਸਰਬੰਦ ਕੌਰ ਲਈ ਇਹ ਕੁਦਰਤੀ ਹੁੰਦਾ ਮਤਲਬ ਇੱਕ ਦੂਜੇ ਨੂੰ ਜਾਨੀ ਸਤਿਕਾਰ ਤੇ ਨਾਲ ਇੱਕ ਦੂਜੇ ਨੂੰ ਮਾਨ ਕਰਨਾ ਸੋ ਉਹਨਾਂ ਨੇ ਮਾਨ ਰੱਖਿਆ ਮੈਂ ਸਮਝਦਾ ਰਹੀ ਸੀ ਪਰ ਉਹ ਕਲ ਗੱਲ ਹੁੰਦੀ ਆ ਬੀਬੀ ਸਤਵੰਤ ਕੌਰ ਵੀ ਉਹਨਾਂ ਦਾ ਮਾਨ ਕਰਦੇ ਨੇ ਗਿਆਨੀ ਜੀ ਵੀ ਉਹਨਾਂ ਦਾ ਮਾਨ ਕਰਦੇ ਨੇ ਇਹ ਵਧੀਆ ਗੱਲ ਆ ਕੋਹੀ ਜਨ ਸਾਡੀ ਲੀਡਰਸ਼ਿਪ ਦੇ ਵਿੱਚ ਦੇ ਆਰ ਫੈਡਰਲ ਪੋਲਿਟਿਕਸ ਚ ਕੀ ਸਟੈਂਡ ਰਹੂਗਾ ਜਲਾਸੀ ਦੇ ਦੇਖੋ ਸਿਰ ਮੈਂ ਪਹਿਲੇ ਕਿ ਆਲ ਇੰਡੀਆ ਕਾਲੀ ਕਾਨਫਰੰਸ 1978 ਦਾ ਸ਼ਰਮ ਅਨੰਦਪੁਰ ਸਾਹਿਬ ਦਾ ਸੋਧਿਆ ਹੋਇਆ ਮਤਾ ਸਾਡੀ ਨੀਤੀ ਦਾ ਇੱਕ ਆਧਾਰ ਹੋਏਗਾ ਔਰ ਸੂਬਿਆਂ ਦੇ ਅਧਿਕਾਰ ਖੇਤਰ ਵਿੱਚ ਕੇਂਦਰ ਦੀ ਲਗਾਤਾਰ ਅਸੀਂ ਵਧ ਰਹੀ ਜਿਹੜੀ ਦਾਖਲਤਾ ਜੀ ਉਹਨੂੰ ਰੋਕਣ ਦੇ ਪੂਰੇ ਮਤਲਬ ਟਿਲ ਲਾਈ ਜਾਣਗੇ ਜੀ ਵੀਸ ਵੀਰ ਨਾਲ ਜਾਣ ਦੀ ਗੱਲ ਤੇ ਵੀ ਇੱਕ ਲੈੜ ਤਾਂ ਹੁੰਦੀ ਆ ਨਾ ਕਿ ਅਸੀਂ ਇੱਧਰ ਜਾਵਾਂਗੇ ਉੱਧਰ ਜਾਵਾਂਗੇ ਜਿਹੜੀ ਤੇ ਸਾਡੀ ਤੇ ਸਾਡੀ ਤੇ ਆਪਣੀਆਂ ਸਾਡੀ ਸੋਚ ਆਪਣੀਆਂ ਸਾਡੀ ਸੋਚ ਨਾਲ ਵੱਧ ਤੋਂ ਵੱਧ ਨੂੰ ਅਸੀਂ ਨਾਲ ਲੈਦਾ ਯਤਨ ਕਰਾਂਗੇ ਕੱਲੋ ਤੁਹਾਡੀ ਸੋਚ ਕਾਮਯਾਬ ਹੋ ਜਾਂਦੀ ਹੈ ਤਾਂ ਕੀ ਸੁਖਵੀਰ ਸਿੰਘ ਉਹਨਾਂ ਨਾਲ ਜਾ ਕੇ ਅਸੀਂ ਤਾਂ ਸਾਹ ਸੁਖਵੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀਆਂ ਨੂੰ ਵੀ ਅਪੀਲ ਕਰਦੇ ਆਂ ਬੀਓਜ਼ ਅੱਜ ਦੇ ਇਜਲਾਸ ਚ ਸ਼ਾਮਲ ਹੁੰਦੇ ਅੱਜ ਨਹੀਂ ਆ ਸਕਦੇ ਕਿਸੇ ਕਾਰਨ ਫੇਰ ਸ਼ਾਮਲ ਹੋ ਜਾਣ ਇਸ ਕਾਫਲੇ ਚ ਕਿਉਂਕਿ ਇਹ ਇਹ ਪੰਥਕ ਭਾਵਨਾ ਇਹ ਅਕਾਲੀ ਵਰਕਰਾਂ ਦੀ ਭਾਵਨਾ ਇਹ ਟੁੱਟੇ ਹੋਏ ਜੁੜੇ ਖੇਰੂ-ਖੇਰੂ ਹੋਏ ਕਾਲੀਆਂ ਨੂੰ ਇਕੱਠੇ ਕਰਨ ਦੀ ਭਾਵਨਾ ਸੋ ਉਹਨਾਂ ਨੂੰ ਇਹਦੇ ਚ ਸ਼ਾਮਲ ਹੋਣਾ ਚਾਹੀਦਾ ਜਨਮਾਦਰ ਸਾਹਿਬ ਤੁਹਾਡੇ ਨੂੰ ਲਿਖਤੀ ਕੋਈ ਉਹਨਾਂ ਨੂੰ ਇਨਵੀਟੇਸ਼ਨ ਅੱਜ ਦੇ ਇਜਲਾਸ ਦੇ ਦਿੱਤੀ ਨਹੀਂ ਲਿਖਤੀ ਤਾਂ ਜਨਤਕ ਤੌਰ ਤੇ ਇਨਵੀਟੇਸ਼ਨ ਦਿੱਤੀ ਗਈ ਹੈ ਜਥੇਦਾਰ ਸਹਿਬਾਨ ਵੱਲੋਂ ਦਿੱਤੀ ਹੈ ਅਸੀਂ ਕੌਣ ਹੁੰਦੇ ਆ ਸਿੰਘ ਸਾਹਿਬਾਨ ਦੀ ਇੰਪਿਟੇਸ਼ਨ ਉਹਨਾਂ ਨੂੰ ਪ੍ਰਵਾਨ ਕਰਨਾ ਚਾਹੀਦਾ। ਉਹਨਾਂ ਦੀ ਕਿਸੇ ਮੈਂਬਰੀ ਸ਼ਮੂਲੀਅਤ ਨਜ਼ਰ ਨਹੀਂ ਆਉਂਦੀ। ਆਉਣੀ ਚਾਹੀਦੀ ਆ ਇਹ ਦੁੱਖ ਦੀ ਗੱਲ ਹੈ ਜੇ ਨਹੀਂ ਆ ਹੋਏਗੀ। ਇਹ ਦੁੱਖ ਦੀ ਗੱਲ ਹੈ ਜੇ ਉਹ ਨਾ ਆਏ। ਉਹਨਾਂ ਨੂੰ ਆਉਣਾ ਚਾਹੀਦਾ। ਅਸੀਂ ਅੱਜ ਵੀ ਉਹਨਾਂ ਨੂੰ ਅਪੀਲ ਕਰਦੇ ਆ। ਅੱਜ ਲੋੜ ਆ ਪੰਥ ਨੂੰ ਜੋੜਨ ਦੀ। ਅੱਜ ਲੋੜ ਆ ਪੰਥ ਖਿਲਰੇ ਹੋਏ ਪੰਥ ਦੀ ਸ਼ਕਤੀ ਨੂੰ ਇਕੱਠੇ ਕਰਨ ਦੀ। ਅੱਜ ਲੋੜ ਹੈ ਪੰਥ ਵਿਰੋਧੀ ਤਾਕਤਾਂ ਨੂੰ ਹਾਰ ਦੇਣ ਦੀ। ਇਹ ਸੋਚਾ ਪੰਥ ਜੇ ਇਕੱਠਾ ਹੋਏਗਾ ਤਾਂ ਹੀ ਹਾਰ ਦਿੱਤੀ ਜਾ ਸਕਦੀ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਝੰਡੇ ਥੱਲੇ ਹੋਏਗਾ। ਸ੍ਰੀ ਅਕਾਲ ਤਖਤ 好，欧莎。<noise> <noise> <noise> ਇਹ ਜਿਹੜਾ ਪੰਥ ਪ੍ਰਵਾਨਤ ਪ੍ਰਧਾਨ ਚੁੜੇਗਾ ਉਹਦੇ ਨਾਲ ਲੱਗੇ ਹੋਏਗਾ ਇਹ ਸਾਡੀ ਪੱਕੀ ਰਾਇਆ ਪੰਜਾਬ ਦੀਆਂ ਜਿਹੜੀਆਂ ਚੁਣੌਤੀਆਂ ਨੇ ਪੰਜਾਬ ਖੁਰਦਾ ਜਾ ਰਿਹਾ ਪੰਜਾਬ ਦੀ ਸ਼ਕਲ ਵਿਗੜਦੀ ਜਾ ਰਹੀ ਆ ਪੰਜਾਬ ਦਾ ਸਭਿਆਚਾਰ ਖਤਮ ਹੋ ਰਿਹਾ ਪੰਜਾਬ ਨੂੰ ਬਚਾਉਣ ਦੀ ਲੋੜ ਆ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਬਚਾਉਣ ਦੀ ਲੋੜ ਆ ਪੰਜਾਬੀ ਸਭਿਆਚਾਰ ਪੰਜਾਬੀ ਭਾਸ਼ਾ ਨੂੰ ਬਚਾਉਣ ਦੀ ਲੋੜ ਆ ਸੋ ਅੱਜ ਬੜੇ ਵੱਡੀਆਂ ਚੁਣੌਤੀਆਂ ਨੇ ਦੂਜੇ ਪਾਸੇ ਪੰਥ ਅੱਗੇ ਪੰਥ ਦੀ ਲੀਡਰਸ਼ਿਪ ਸਾਹਮਣੇ ਲਿਆਉਣ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਜੋ ਲੰਮੇ ਸਮੇਂ ਤੋਂ ਲੇਟ ਹੋਈ ਆ ਉਹ ਕਰਾਉਣ ਦੀ ਲੋੜ ਆ ਆਲ ਇੰਡੀਆ ਗੁਰਦੁਆਰਾ ਐਕਟ ਵੀ ਬਣਾਉਣ ਦੀ ਲੋੜ ਆ ਮੈਂ ਤਾਂ ਕਹਾ ਬੰਦੀ ਸਿੰਘਾਂ ਦੀ ਰਿਹਾਈ ਵਾ ਬੰਦੀ ਸਿੰਘਾਂ ਦੀ ਰਿਹਾਈ ਬੜੀ ਜ਼ਰੂਰੀ ਆ ਔਰ ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਲੜਾਈ ਲੜਾਂਗੇ ਐਸਜੀਪੀ ਦੇ ਦੀਆਂ ਚੋਣਾ ਤੁਰਤ ਕਰਾਉਣ ਦੀ ਲੜਾਈ ਲੜਾਂਗੇ ਵੱਧ ਘਰਾਂ ਲਈ ਲੜਾਈ ਲੜਾਂਗੇ 2 ਦਸੰਬਰ ਦਾ ਆਦੇਸ਼ ਸੀ ਉਸ ਤੋਂ ਬਾਅਦ ਦੇ 2-4 ਦਿਨ ਪਹਿਲਾਂ ਫੇਰ ਜਿਹੜੇ ਮੌਜੂਦਾ ਕਾਰਜਕਾਰੀ ਜਥੇਦਾਰ ਨੇ ਉਹ ਕਹਿੰਦੇ ਨੇ ਕਿ 2 ਦਸੰਬਰ ਵਾਲੇ ਆਦੇਸ਼ ਨੂੰ ਮੰਨੋ ਔਰ ਖੁਦ ਨੂੰ ਇਹ ਦਾਵਾ ਨਾ ਕਰੋ ਕਿ ਅਸੀਂ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਦੇ ਹੇਠਾਂ ਇਹ ਦਾਵਾ ਕੁਝ ਨਾ ਕਰ ਰਹੇ ਦੇਖੋ ਸ੍ਰੀ ਅਕਾਲ ਤਖਤ ਸਾਹਿਬ ਨੂੰ ਤਾਂ ਹਰ ਸਿੱਖ ਮੰਨੇਗਾ ਕਿਸੇ ਵੀ ਸਿੱਖ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਲੈ ਤੋ ਲੈਣ ਤੋਂ ਕੋਈ ਰੋਕ ਨਹੀਂ ਸਕਦਾ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹਰ ਪੰਥਕ ਸਸਤਾ ਤੇ ਹਰ ਸਿੱਖ ਮੰਨੇਗਾ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਨਹੀਂ ਮੰਨਦਾ ਉਹ ਆਪਣੇ ਆਪ ਨੂੰ ਸਿੱਖ ਨਹੀਂ ਕਹਾ ਸਕਦਾ ਨਾ ਅਕਾਲੀ ਕਹਾ ਸਕਦਾ ਅੱਜ ਬੜਾ ਇਤਿਹਾਸਕ ਮੌਕਾ ਔਰ ਇਤਿਹਾਸਕ ਪਲ ਨੇ ਥੋੜੇ ਸਮੇਂ ਦੇ ਵਿੱਚ ਹੀ ਮੱਲ ਕੌਮ ਨੂੰ ਇੱਕ ਮੱਲ ਪੰਥ ਪ੍ਰਵਾਨਤ ਪ੍ਰਧਾਨ ਦਿੱਤਾ ਜਾ ਰਿਹਾ ਹੈ ਔਰ ਮੈਂ ਕਹਿ ਸਕਦਾ ਕਿ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਸਿੰਘ ਸਹਿਬਾਨ ਨੇ ਜੋ ਫਰਮਾਨ ਕੌਮ ਦੇ ਨਾਂ ਤੇ ਪੰਥ ਦੇ ਨਾਂ ਤੇ ਪੰਜਾਬੀਆਂ ਨੂੰ ਸੁਣਾਇਆ ਸੀ ਉਹਦੀ ਪੂਰਤੀ ਹੋਣ ਜਾ ਰਹੀ ਹੈ ਥੋੜੇ ਪਰਾਂ ਦੇ ਵਿੱਚ ਔਰ ਅਸੀਂ ਕਹਿ ਸਕਦੇ ਆ ਕਿ ਪ੍ਰਧਾਨ ਦੀ ਚੋਣ ਤੋਂ ਬਾਅਦ ਪੰਜਾਬ ਤੇ ਪੰਜਾਬੀ ਦੀ ਗੱਲ ਕਰਨ ਲਈ ਪੰਜਾਬ ਦੇ ਹੱਕਾਂ ਲਈ ਪੰਜਾਬੀ ਪੰਜਾਬ ਨੂੰ ਬਚਾਉਣ ਲਈ ਅੱਜ ਪੰਜਾਬ ਦਾ ਸੱਭਿਆਚਾਰ ਖਤਮ ਹੁੰਦਾ ਜਾ ਰਿਹਾ ਪੰਜਾਬ ਖਤਮ ਹੁੰਦਾ ਜਾ ਰਿਹਾ ਪੰਜਾਬ ਦਾ ਮਹਾਂਦਰਾ ਖਤਮ ਹੁੰਦਾ ਜਾ ਰਿਹਾ ਪੰਜਾਬ ਤੇ ਗੈਰ ਪੰਜਾਬੀਆਂ ਨੇ ਕਬਜ਼ਾ ਕਰ ਲਿਆ ਉਹ ਬਾਹਰਲੇ ਲੋਕਾਂ ਨੇ ਆਣ ਕੇ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਖਰੀਦ ਲੀਆਂ ਤੇ ਪੰਜਾਬੀਆਂ ਨੂੰ ਪੰਜਾਬ ਤੋਂ ਬਾਹਰ ਧੱਕਿਆ ਜਾ ਰਿਹਾ ਪੰਜਾਬ ਦੇ ਡੈਮਾਂ ਤੇ ਕਬਜ਼ਾ ਕਰ ਲਿਆ ਪੰਜਾਬ ਦੀ ਰਾਤ ਧਾਨੀ ਚੰਡੀਗੜ੍ਹ ਤੇ 60 40 ਦੀ ਰੇਸ਼ੋ ਖਤਮ ਕਰਤੀ ਤੇ ਪੰਜਾਬ ਵਿੱਚ ਲਾਲ ਐਸਨਸ ਹੋਈ ਵੀ ਆ ਪੰਜਾਬ ਦੇ 50 ਕਿਲੋਮੀਟਰ ਏਰੀਆ ਤੇ BIFA ਬਿਠਾਤੀ ਲਿਆ ਕੇ ਪੰਜਾਬ ਦੇ ਬੜੇ ਅਹਿਮ ਮਸਲੇ ਨੇ ਕੌਮ ਦੇ ਵੀ ਬੜੇ ਮਸਲੇ ਨੇ ਲੰਮੇ ਸਮੇਂ ਤੋਂ SDPS ਦੀ ਚੋਣ ਨਹੀਂ ਹੋਈ ਉਹ SDPS ਦੀ ਚੋਣ ਕਰਾਉਣਾ ਸਾਡਾ ਸਭ ਤੋਂ ਪਹਿਲਾ ਕੰਮ ਹੋਏਗਾ ਦੂਜਾ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਤੇ ਜਿਹੜਾ ਕਾਬਜ਼ ਹੋ ਰਹੇ ਨੇ ਗੈਰ ਪੰਜਾਬੀ ਲੈਣ ਕੇ ਇੱਕ ਸਾਜਿਦ ਦੇ ਤਹਿਤ ਉਹਨਾਂ ਨੂੰ ਰੋਕਣਾ ਸਾਡਾ ਦੂਜਾ ਕੰਮ ਹੋਏਗਾ ਆਲ ਇੰਡੀਆ ਗੁਰਦੁਆਰਾ ਐਕਟ ਬਣਾਉਣ ਤੇ ਵੀ ਅਸੀਂ ਯਤਨ ਕਰਾਂਗੇ ਔਰ ਦੇ ਦੇ ਵਿੱਚ حقیقی ਰੂਪ ਵਿੱਚ ਸੰਗੀ ਢਾਂਚਾ ਜੋ ਸ਼ਰਮਣੀ ਅਕਾਲੀ ਦਲ ਦੀ ਵਿਰਾਸਤ ਹੀ ਸੋਚ ਆ 1978 ਦਾ ਆਲ ਇੰਡੀਆ ਅਕਾਲੀ ਕਾਨਫਰੰਸ ਦਾ ਜਿਹੜਾ ਅਨੰਦਪੁਰ ਸਾਹਿਬ ਦਾ ਸੋਧਿਆ ਹੋਇਆ ਮਤਾ ਉਥੇ ਅਸੀਂ ਪਹਿਰਾ ਧਮਾ ਜੀ ਅੱਜ ਸ਼ੋਅ ਲਾਹ ਗਿਆ ਕਿਵੇਂ ਦੇਖਣੇ ਸਾਰੇ ਅੱਜ ਬੜੇ ਸਹਿਮਤੀ ਨਾਲ ਹੋਏਗੀ ਜੋਨ ਪ੍ਰਧਾਨ ਦੀ ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੇ ਡੈਲੀਗੇਟ ਚੁਣੇ ਗਏ ਨੇ ਸਾਰੇ ਪੰਜਾਬ ਦੇ ਵਿੱਚ ਦੇਰੀ ਪੰਜ ਮੈਂਬਰੀ ਕਮੇਟੀ ਗਈ ਆ ਕਿਤੇ ਵਿਵਾਦ ਨਹੀਂ ਹੋਇਆ ਕਿਤੇ ਟਕਰਾ ਨਹੀਂ ਹੋਇਆ ਬੜੇ ਆਮ ਸਹਿਮਤੀ ਨਾਲ ਸਾਰੇ ਡੈਲੀਗੇਟ ਚੁਣੇ ਗਏ ਨੇ ਪ੍ਰਧਾਨ ਵੀ ਹੋਣਾ ਸਹਿਮਤੀ ਨਾਲ ਚੰਦ ਮਾਇਤਾ ਸਾਹਿਬ ਅਸਲੀ ਅਕਾਲੀ ਨਕਲੀ ਅਕਾਲੀ ਪ੍ਰਾਊਟੂ ਵੀ ਅਕਾਲੀ ਬੜੇ ਸਲੋਗਨ ਨੇ ਸੋਸ਼ਲ ਮੀਡੀਆ ਤੇ ਐਸਵੇਲੇ ਸਾਂਝੇ ਦੇਖੋ ਜਿਹੜੇ ਵੀ ਸਲੋਗਨ ਸਲੋਗਨ ਭਾਵੇਂ ਕੋਈ ਲੱਗੀ ਜਾਂਦਾ ਅਸਲੀਅਤ ਦਾ ਪੰਥ ਨੇ ਫੈਸਲਾ ਕਰਨਾ ਪੰਥ ਨੇ ਫੈਸਲਾ ਕਰਨਾ ਕਿ ਅਸਲੀ ਕੌਣ ਆ ਨਕਲੀ ਕੌਣ ਆ ਤੇ ਦੂਜੀ ਗੱਲ ਆ ਵੀ ਅਸਲੀ ਉਹੀ ਹੋਏਗਾ ਜੋ ਵਿਰਾਸਤੀ ਸੋਚਣਾ ਚੱਲੇਗਾ ਹੁਣ ਜੇ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਨ ਤੋਂ ਵੀ ਜਿਹਨਾਂ ਨੇ ਰੋਗਤਾ ਉਹ ਵੀ ਭਾਈ ਗੁਰਦਾਸ ਜੀ ਤੋਂ ਰੋਗਤਾ ਤੇ ਹੁਣ ਤੁਸੀਂ ਦੇਖ ਲਓ ਵੀ ਵਿਰਾਸਤੀ ਕੌਣ ਨੇ ਤੇ ਵਿਰਾਸਤੇ ਪਹਿਲਾ ਦੇਣ ਵਾਲੇ ਕੌਣ ਨੇ ਅਸੀਂ ਆ ਬਦਲਮਾ ਥਾਂ ਲਿਆ ਇਹ ਇਤਿਹਾਸਿਕ ਥਾਂ ਬੁਰਜ ਕਾਲੀ ਫੁੱਲਾ ਸਿੰਘ ਦਾ ਤੇ ਕੁਦਰਤ ਪਰਮਾਤਮਾ ਠੀਕ ਕਰਦਾ ਤੇ ਇੱਥੇ ਆਣ ਕੇ ਹੁਣ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਤੇ ਇਹ ਤੋਂ ਬਾਅਦ ਪ੍ਰਧਾਨ ਦੀ ਚੋਣ ਹੋਣੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਵੱਲੋਂ ਬੀਤੇ ਦਿਨੀ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਬਿਆਨ ਦਿੱਤਾ ਗਿਆ ਕਿ ਉਹਨਾਂ ਦਾ ਨਾਮ ਬੀਬੀ ਸਤਵੰਦਕੌਰ ਹੋਰਾਂ ਦੇ ਸਾਹਮਣੇ ਪ੍ਰਧਾਨਗੀ ਦੇ ਅਹੁਦੇ ਤੇ ਨਾਮ ਵਿਚਾਰਿਆ ਜਾ ਰਿਹਾ ਹੈ ਉਹਨਾਂ ਦੇ ਸਾਹਮਣੇ ਮੁਕਾਬਲਾ ਨਹੀਂ ਕਰਨਗੇ ਜੇਕਰ اجلاس ਦੇ ਵਿੱਚ ਉਹਨਾਂ ਦਾ ਨਾਮ ਅੱਗੇ ਆਂਦਾ ਹੈ ਤੇ ਕੀ ਉਹਨਾਂ ਵੱਲੋਂ ਕੋਈ ਗੱਲਬਾਤ ਕੀਤੀ ਗਿਆ ਦੇਖੋ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਸ਼ਾਬਾਸ਼ ਹੈ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਮਤਲਬ ਕਿ ਆਪਣੀ ਸਤਿਭਾਵਨਾ ਦਿਖਾਈ ਆ ਉਹਨਾਂ ਨੇ ਪਿਆਰ ਦਿਖਾਇਆ ਬੀਬੀ ਹਰਸਵਰਤ ਬੀਬੀ ਸਤਵੰਦਕੌਰ ਲਈ ਇਹ ਕੁਦਰਤੀ ਹੁੰਦਾ ਮਤਲਬ ਇੱਕ ਦੂਜੇ ਦੇਣਾ ਇੱਕ ਦੂਜੇ ਨੂੰ ਮਾਣ ਕਰਨਾ ਸੋ ਉਹਨਾਂ ਨੇ ਮਾਣ ਰੱਖਿਆ ਮੈਂ ਸਮਝਦਾ ਰਹੀ ਸੀ ਪਰੋਕਲ ਗੱਲ ਹੁੰਦੀ ਆ ਬੀਬੀ ਸਤਵੰਤ ਕੌਰ ਵੀ ਉਹਨਾਂ ਦਾ ਮਾਣ ਕਰਦੇ ਨੇ ਗਿਆਨੀ ਜੀ ਵੀ ਉਹਨਾਂ ਦਾ ਮਾਣ ਕਰਦੇ ਨੇ ਇਹ ਵਧੀਆ ਗੱਲ ਆ ਕੋਹੀ ਜਨ ਸਾਡੀ ਲੀਡਰਸ਼ਿਪ ਦੇ ਵਿੱਚ ਪਿਆਰ ਆ ਫੈਡਰਲ ਪੋਲਿਟਿਕਸ ਚ ਕੀ ਸਟੈਂਡ ਰਹੂਗਾ ਜਲਾਸ ਕੀ ਦੇਖੋ ਸਿਰ ਮੈਂ ਪਹਿਲੇ ਕਿਹਾ ਆਲ ਇੰਡੀਆ ਕਾਲੀ ਕਾਨਫਰੰਸ 1978 ਦਾ ਸ਼ਰਮ ਅਨੰਦਪੁਰ ਸਾਹਿਬ ਦਾ ਸੋਧਿਆ ਹੋਇਆ ਮਤਾ ਸਾਡੀ ਨੀਤੀ ਦਾ ਇੱਕ ਆਧਾਰ ਹੋਏਗਾ ਹਰ ਸੂਬਿਆਂ ਦੇ ਅਧਿਕਾਰ ਖੇਤਰ ਵਿੱਚ ਕੇਂਦਰ ਦੀ ਲਗਾਤਾਰ ਅਹੀ ਵੱਧ ਰਹੀ ਜਿਹੜੀ ਦਾਖਲਦਾਰੀ ਆ ਉਹਨੂੰ ਰੋਕਣ ਦੇ ਪੂਰੇ ਮਤਲਬ ਟਿੱਲ ਲਾਈ ਜਾਣਗੇ ਕੀ ਇਸ ਧਿਰ ਨਾਲ ਜਾਣ ਦੀ ਗੱਲ ਤੇ ਵੀ ਇੱਕ ਲੈਣ ਤਾਂ ਹੁੰਦੀ ਆ ਨਾ ਕਿ ਅਸੀਂ ਇੱਧਰ ਜਾਵਾਂਗੇ ਉੱਧਰ ਜਾਵਾਂਗੇ ਜਿਹੜੀ ਤੇ ਸਾਡੀ ਤੇ ਸਾਡੀ ਤੇ ਆਪਣੀਆਂ ਸਾਡੀ ਸੋਚ ਆਪਣੀਆਂ ਸਾਡੀ ਸੋਚ ਨਾਲ ਵੱਧ ਤੋਂ ਵੱਧ ਨੂੰ ਅਸੀਂ ਨਾਲ ਲੈਦਾ ਯਤਨ ਕਰਾਂਗੇ ਕੱਲੋਂ ਤੁਹਾਡੀ ਸੋਚ ਕਾਮਯਾਬ ਹੋ ਜਾਂਦੀ ਹੈ ਤਾਂ ਕੀ ਸੁਖਵੀਰ ਸਿੰਘ ਉਹਨਾਂ ਨਾਲ ਜਾ ਕੇ ਅਸੀਂ ਤਾਂ ਸਾਹ ਸੁਖਵੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀਆਂ ਨੂੰ ਵੀ ਅਪੀਲ ਕਰਦੇ ਆਂ ਵੀ ਉਹ ਅੱਜ ਦੇ ਜਲਾਸ਼ ਚ ਸ਼ਾਮਲ ਹੁੰਦੇ ਅੱਜ ਨਹੀਂ ਆ ਸਕਦੇ ਕਿਸੇ ਕਾਰਨ ਫੇਰ ਸ਼ਾਮਲ ਹੋ ਜਾਣੀ ਸੀ ਕਾਫਲੇ ਚ ਕਿਉਂਕਿ ਇਹ ਇਹ ਪੰਥਕ ਭਾਵਨਾ ਇਹ ਅਕਾਲੀ ਵਰਕਰਾਂ ਦੀ ਭਾਵਨਾ ਇਹ ਟੁੱਟੇ ਹੋਏ ਜੁੜੇ ਖੇੜੇ ਗਰ ਹੋਇਆ ਕਾਲੀਆਂ ਨੂੰ ਇਕੱਠੇ ਕਰਨ ਦੀ ਭਾਵਨਾ ਸੋ ਉਹਨਾਂ ਨੂੰ ਇਹਦੇ ਤੇ ਸ਼ਾਮਲ ਹੋਣਾ ਚਾਹੀਦਾ ਜਦੋਂ ਮਹਾਰਾਜ ਸਾਹਿਬ ਤੁਹਾਡੇ ਵੱਲੋਂ ਲਿਖਤੀ ਕੋਈ ਉਹਨਾਂ ਨੂੰ ਇਨਵੀਟੇਸ਼ਨ ਆਜਦਾ ਹੈ ਇਜਲਾਸ ਦਾ ਦਿੱਤਾ ਨਹੀਂ ਲਿਖਤੀ ਤਾਂ ਜਨਤਕ ਤੌਰ ਤੇ ਇਨਵੀਟੇਸ਼ਨ ਦਿੱਤੀ ਗਈ ਹੈ ਜਥੇਦਾਰ ਸਹਿਬਾਨ ਵੱਲੋਂ ਦਿੱਤੀ ਹੈ ਅਸੀਂ ਕੌਣ ਹੁੰਦੇ ਹਾਂ ਸਿੰਘ ਸਾਹਿਬਾਨ ਦੀ ਇੰਪਿਟੇਸ਼ਨ ਉਹਨਾਂ ਨੂੰ ਪ੍ਰਵਾਨ ਕਰਨਾ ਚਾਹੀਦਾ। ਉਹਨਾਂ ਦੀ ਕਿਸੇ ਮੈਮਰੀ 'ਚ ਮੂਲੀ ਨਜ਼ਰ ਨਹੀਂ ਆਉਂਦੀ। ਆਉਣੀ ਚਾਹੀਦੀ ਆ ਇਹ ਦੁੱਖ ਦੀ ਗੱਲ ਹੈ ਜੇ ਨਹੀਂ ਆਵੇਗੀ। ਇਹ ਦੁੱਖ ਦੀ ਗੱਲ ਹੈ ਜੇ ਉਹ ਨਾ ਆਏ। ਉਹਨਾਂ ਨੂੰ ਆਉਣਾ ਚਾਹੀਦਾ। ਅਸੀਂ ਅੱਜ ਵੀ ਉਹਨਾਂ ਨੂੰ ਅਪੀਲ ਕਰਦੇ ਆਂ। ਅੱਜ ਲੋੜ ਆ ਪੰਥ ਨੂੰ ਜੋੜਨ ਦੀ। ਅੱਜ ਲੋੜ ਆ ਪੰਥ ਖਿਲਰੇ ਹੋਏ ਪੰਥ ਦੀ ਸ਼ਕਤੀ ਨੂੰ ਇਕੱਠੇ ਕਰਨ ਦੀ। ਅੱਜ ਲੋੜ ਹੈ ਪੰਥ ਵਿਰੋਧੀ ਤਾਕਤਾਂ ਨੂੰ ਹਾਰ ਦੇਣ ਦੀ। ਇਹ ਸੋਚਾਂ ਪੰਥ ਜੇ ਇਕੱਠਾ ਹੋਏਗਾ ਤਾਂ ਹੀ ਹਾਰ ਦਿੱਤੀ ਜਾ ਸਕਦੀ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਛੱਡੇ ਥੱਲੇ ਹੋਏਗਾ। ਸ੍ਰੀ ਅਕਾਲ ਤਖਤ ਸਾ ਹਾਊਸ ਆ ਇਹ ਜਿਹੜਾ ਪੰਥ ਪ੍ਰਵਾਨਤ ਪ੍ਰਧਾਨ ਚੁੜੇਗਾ ਉਹਦੇ ਨਾਲ ਲੱਗੇ ਹੋਏਗਾ ਇਹ ਸਾਡੀ ਪੱਕੀ ਰਾਇਆ ਪੰਜਾਬ ਦੀਆਂ ਜਿਹੜੀਆਂ ਚੁਣੌਤੀਆਂ ਨੇ ਪੰਜਾਬ ਖੁਰਦਾ ਜਾ ਰਿਹਾ ਪੰਜਾਬ ਦੀ ਸ਼ਕਲ ਵਿਗੜਦੀ ਜਾ ਰਹੀ ਆ ਪੰਜਾਬ ਦਾ ਸੱਭਿਆਚਾਰ ਖਤਮ ਹੋ ਰਿਹਾ ਪੰਜਾਬ ਨੂੰ ਬਚਾਉਣ ਦੀ ਲੋੜ ਆ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਬਚਾਉਣ ਦੀ ਲੋੜ ਆ ਪੰਜਾਬੀ ਸੱਭਿਆਚਾਰ ਪੰਜਾਬੀ ਭਾਸ਼ਾ ਨੂੰ ਬਚਾਉਣ ਦੀ ਲੋੜ ਆ ਸੋ ਅੱਜ ਬੜੇ ਵੱਡੀਆਂ ਚੁਣੌਤੀਆਂ ਨੇ ਦੂਜੇ ਪਾਸੇ ਪੰਥ ਅੱਗੇ ਪੰਥ ਦੀ ਲੀਡਰਸ਼ਿਪ ਸਾਹਮਣੇ ਲਿਆਉਣ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਜੋ ਲੰਮੇ ਸਮੇਂ ਤੋਂ ਲੇਟ ਕਰੀ ਹੋਈ ਆ ਉਹ ਕਰਾਉਣ ਦੀ ਲੋੜ ਆ ਆਲ ਇੰਡੀਆ ਗੁਰਦੁਆਰਾ ਐਕਟ ਵੀ ਬਣਾਉਣ ਦੀ ਲੋੜ ਆ ਮੈਂ ਤਾਂ ਕਹਾ ਬੰਦੀ ਸਿੰਘਾਂ ਦੀ ਰਿਹਾਈ ਬੰਦੀ ਸਿੰਘਾਂ ਦੀ ਰਿਹਾਈ ਬੜੀ ਜ਼ਰੂਰੀ ਆ ਔਰ ਬੰਦੀ ਸਿੰਘ ਅਸੀਂ ਲੜਾਈ ਲੜਾਂਗੇ ਐਸਜੀਪੀਐਸ ਦੀਆਂ ਚੋਣਾ ਤੁਰਤ ਕਰਾਉਣ ਦੀ ਲੜਾਈ ਲੜਾਂਗੇ ਵੱਧ ਅਧਿਕਾਰਾਂ ਲਈ ਲੜਾਈ ਲੜਾਂਗੇ 2 ਦਸੰਬਰ ਦਾ ਆਦੇਸ਼ ਸੀ ਉਸ ਤੋਂ ਬਾਅਦ ਦੇ 2-4 ਦਿਨ ਪਹਿਲਾਂ ਫੇਰ ਜਿਹੜੇ ਮੌਜੂਦਾ ਕਾਰਜਕਾਰੀ ਜਥੇਦਾਰ ਨੇ ਉਹ ਕਹਿੰਦੇ ਨੇ ਕਿ 2 ਦਸੰਬਰ ਵਾਲੇ ਆਦੇਸ਼ ਨੂੰ ਮੰਨੋ ਔਰ ਖੁਦ ਨੂੰ ਇਹ ਦਾਵਾ ਨਾ ਕਰੋ ਕਿ ਅਸੀਂ ਹਕਾਲਤਾਖ ਸਾਬ ਦੀ ਸਰਪ੍ਰਸਤੀ ਦੇ 헤ਟਾਂ ਦਾਵਾ ਤੁਝੂ ਕਰ ਰਹੇ ਹੋ ਦੇਖੋ ਸ੍ਰੀ ਹਕਾਲਤਾਖ ਸਾਬ ਨੂੰ ਤਾਂ ਹਰ ਸਿੱਖ ਮੰਨੇਗਾ ਕਿਸੇ ਵੀ ਸਿੱਖ ਨੂੰ ਸ੍ਰੀ ਹਕਾਲਤਾਖ ਸਾਬ ਦੀ ਸਰਪ੍ਰਸਤੀ ਲੈ ਹੈ ਤਾਂ ਉਹ ਲੈਣ ਤੋਂ ਕੋਈ ਰੋਕ ਨਹੀਂ ਸਕਦਾ ਸ੍ਰੀ ਹਕਾਲਤਾਖ ਸਾਬ ਦੀ ਸਰਪ੍ਰਸਤੀ ਹਰ ਪੰਥਕ ਸਸਤਾ ਤੇ ਹਰ ਸਿੱਖ ਮੰਨੇਗਾ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਨਹੀਂ ਮੰਨਦਾ ਉਹ ਆਪਣੇ ਆਪ ਨੂੰ ਸਿੱਖ ਨਹੀਂ ਕਹਾ ਸਕਦਾ ਨਾ ਅਕਾਲੀ ਕਹਾ ਸਕਦਾ